ਕਿਹੜੇ ਸਕੂਲੇ ਪੜ੍ਹਦੇ ਜੇ?
ਸਰਕਾਰੀ।
ਕਿੱਦਾਂ ਦੀ ਪੜ੍ਹਾਈ ਇੱਥੋਂ ਦੀ?
ਵਧੀਆ।
ਵਧੀਆ।
ਯੈਸ।
ਟੀਚਰ ਪੜ੍ਹਾਉਂਦੇ ਵਧੀਆ ਪੜ੍ਹਾਉਂਦੇ ਆ?
ਹਾਂਜੀ।
ਕਿਹੜੀ ਕਲਾਸ ਪੜ੍ਹਦੇ ਜੇ?
ਸਿਕਸਥ।
ਜੀ, ਅੱਜ ਸਕੂਲੇ ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ ਪ੍ਰੋਗਰਾਮ?
ਹਾਂਜੀ, ਬਹੁਤ ਵਧੀਆ ਲੱਗਾ।
ਤੇ ਪੜ੍ਹਾਈ ਕਿਸ ਤਰ੍ਹਾਂ ਦੀ ਸਕੂਲ ਦੇ ਵਿੱਚ?
ਹਾਂਜੀ, ਬਹੁਤ ਵਧੀਆ।
ਬੱਚੇ ਪੜ੍ਹਾਈ ਜਿਹੜਾ ਤੁਸੀਂ ਅੰਗਰੇਜ਼ੀ ਸਕੂਲ 'ਚ ਪੜ੍ਹਨੇ ਪਾਇਆ ਨੇ ਪਾਇਆ ਕਿ ਜਾਂ
ਹਾਂਜੀ, ਨਹੀਂ, ਇੱਥੇ ਸਰਕਾਰੀ ਬਹੁਤ ਵਧੀਆ ਪੜ੍ਹਾਈ, ਅੰਗਰੇਜ਼ੀ ਸਕੂਲ ਦੀ ਜਾਣ ਦੀ ਲੋੜ ਹੀ ਨਹੀਂ ਇਹਨਾਂ ਨੂੰ।
ਪ੍ਰਾਈਵੇਟ ਸਕੂਲਾਂ ਨਾਲ ਦੀ ਵੀ ਪੜ੍ਹਾਈ ਇੱਥੇ ਮਿਲ ਰਹੀ ਤੁਹਾਨੂੰ?
ਹਾਂਜੀ ਮੈਮ।
ਕਿ ਅਧਿਆਪਕਾਂ ਦਾ ਕਿੱਦਾਂ ਦਾ ਵਿਵਹਾਰ, ਕਿੱਦਾਂ ਦੇ ਅਧਿਆਪਕ ਪੜ੍ਹਾਉਂਦੇ ਆ ਬੱਚਿਆਂ ਨੂੰ, ਕਿੱਦਾਂ ਦਾ ਅਹ,
ਬਹੁਤ ਵਧੀਆ ਸਰ ਜੀ। ਹਾਂਜੀ, ਬਹੁਤ ਵਧੀਆ ਪੜ੍ਹਾਉਂਦੇ ਆ।
ਤੁਹਾਨੂੰ ਕਿੱਦਾਂ ਦਾ ਲੱਗਦਾ ਸਕੂਲ?
ਬਹੁਤ ਵਧੀਆ ਲੱਗਦਾ ਸਰ ਜੀ।
ਬੱਚੇ ਘਰ ਜਾ ਕੇ ਵੀ ਪੜ੍ਹਦੇ ਆ?
ਹਾਂਜੀ, ਪੜ੍ਹਦੇ ਆ।
ਕੁਲਦੀਪ ਕੌਰ।
ਕੁਲਦੀਪ ਕੌਰ ਜੀ, ਤੁਹਾਡੇ ਬੱਚੇ ਕਿਸ ਤਰ੍ਹਾਂ ਪੜ੍ਹਾਈ ਵਿੱਚ?
ਬਹੁਤ ਵਧੀਆ ਜੀ।
ਪੜ੍ਹਦੇ ਆ?
ਹਾਂਜੀ।
ਤੇ ਕਿੰਨਾ ਕੁ ਫਰਕ ਪਿਆ ਹੁਣ ਦੀ ਪਹਿਲਾਂ ਨਾਲੋਂ ਤੇ ਹੁਣ ਨਾਲੋਂ ਕਿੰਨਾ?
ਕਾਫੀ ਫਰਕ ਪਿਆ।
ਤੇ ਕਿੰਨੇ ਪਰਸੈਂਟ ਕਿੰਨੇ ਪਰਸੈਂਟ ਮਾਰਕਸ ਆਉਂਦੇ ਬੱਚਿਆਂ ਦੇ?
ਕਾਫੀ, ਅਜੇ ਫਸਟ ਪੋਜੀਸ਼ਨ ਆਈ ਹੈ।
ਤੇ ਸਕੂਲ ਦੇ ਅਧਿਆਪਕ ਕਿਸ ਤਰ੍ਹਾਂ ਪੜ੍ਹਾਉਂਦੇ ਤੁਹਾਡੇ ਬੱਚੇ?
ਬਹੁਤ ਵਧੀਆ ਪੜ੍ਹਾਉਂਦੇ।
ਕੋਈ ਸ- ਸਮੱਸਿਆ ਤਾਂ ਨਹੀਂ ਆਉਂਦੀ ਸਕੂਲ ਦੇ ਵਿੱਚ?
ਨਹੀਂ।
ਤੇ ਪ੍ਰਾਈਵੇਟ ਸਕੂਲ 'ਚ ਕਿਉਂ ਨਹੀਂ ਪਾਇਆ ਤੁਸੀਂ ਆਪਣੇ ਬੱਚੇ ਨੂੰ?
ਪ੍ਰਾਈਵੇਟ ਬਸ ਸਾਡੇ ਕੋਲ ਗੁੰਜਾਇਸ਼ ਨਹੀਂ ਹੈਗੀ ਪ੍ਰਾਈਵੇਟ।
ਤੇ ਜਿਹੜੀ ਇਹ ਪ੍ਰਾਈਵੇਟ ਸਕੂਲ ਦੇ ਸ- ਅਹ ਸ- ਤੁਹਾਡੀ ਸੁਵਿਧਾ ਵਾ, ਉਹ ਸਰਕਾਰੀ ਸਕੂਲ 'ਚ ਵੀ ਉਸੇ ਤਰ੍ਹਾਂ ਮਿਲ ਰਹੀਆਂ ਕਿ ਘੱਟ ਮਿਲ ਰਹੀਆਂ?
ਨਹੀਂ, ਸੁਵਿਧਾ ਤਾਂ ਪੂਰੀ ਮਿਲ ਰਹੀ ਹੈ ਬੱਚਿਆਂ ਨੂੰ।
ਬੱਚਿਆਂ ਨੂੰ ਖਾਣ ਪੀਣ ਦਾ ਤੇ ਮਿਲਦਾ ਮਿਡ?
ਹਾਂਜੀ।
ਕੀ ਮਿਲਦਾ ਖਾਣ ਨੂੰ ਉੱਥੇ ਮਿਲਦਾ ਬੱਚਿਆਂ ਨੂੰ?
ਦਾਲ ਰੋਟੀ ਆ, ਹੋਰ ਬ- ਬਦਲ ਬਦਲ ਕੇ ਬਣਦੀ ਹੈ ਸਬਜ਼ੀ।
ਤੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਕੀ ਬਣਾਉਣਾ ਚਾਹੁੰਦੇ ਜੀ?
ਜੋ ਬੱਚਿਆਂ ਦੀ ਇੱਛਾ ਹੋਊਗੀ।
ਇਹ ਕਿੱਥੇ ਕਿੱਥੇ ਉਦਘਾਟਨ ਹੋ ਰਿਹਾ ਜੀ, ਕਾਹਦਾ ਪ੍ਰੋਗਰਾਮ ਹੈ?
ਦੇਖੋ, ਅ, ਪੰਜਾਬ ਦੇ ਵਿੱਚ ਪੰਜਾਬ ਸਿੱਖਿਆ ਕ੍ਰਾਂਤੀ ਜਿਹੜੀ ਆ, ਉਹ ਅਸਮਾਨ ਨੂੰ ਛੂਹ ਰਹੀ ਆ। ਅਸੀਂ ਜਦੋਂ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਲੜੀ ਸੀਗੀ ਤੇ ਉਦੋਂ ਅਸੀਂ ਇਹ ਕਿਹਾ ਸੀਗਾ ਕਿ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਤੇ ਲੋਕਾਂ ਨੇ ਬਹੁਤ ਵੱਡੀ ਅ, ਪੱਧਰ ਦੇ ਉੱਤੇ ਆ ਕੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਵੋਟਾਂ ਪਾਈਆਂ ਸੀਗੀਆਂ। ਸੋ ਅਸੀਂ ਅਸ- ਅ, ਜਿਹੜਾ ਆ ਉਹ ਵਾਅਦੇ ਪੂਰੇ ਕਰਦਿਆਂ ਹੋਇਆਂ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦਾ ਆਗਾਜ਼ ਜਿਹੜਾ ਕੀਤਾ। ਪਿਛਲੇ ਤਿੰਨ ਸਾਲ ਦੇ ਵਿੱਚ, ਅਜੇ ਕਿ ਰਾਜਨੀਤੀ ਦੇ ਖੇਤਰ ਦੇ ਵਿੱਚ ਮਹਿਜ਼ ਤਿੰਨ ਸਾਲ ਦਾ ਸਮਾਂ ਕੋਈ ਬਾਹਲਾ ਸਮਾਂ ਨਹੀਂ ਹੁੰਦਾ, ਦੇਸ਼ ਆਜ਼ਾਦ ਹੋਇਆ ਪਝੱਤਰ ਸਾਲ ਹੋ ਗਏ ਨੇ, ਪਰ ਅਸੀਂ ਮਾਣ ਨਾਲ ਹਿੱਕ ਠੋਕ ਕੇ ਕਹਿ ਸਕਦੇ ਹਾਂ ਕਿ ਅਸੀਂ ਤਿੰਨਾਂ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਕੰਮ ਕੀਤੇ ਨੇ, ਸਿੱਖਿਆ ਦੇ ਖੇਤਰ ਦੇ ਵਿੱਚ ਕੀਤੇ ਨੇ, ਸਿਹਤ ਦੇ ਖੇਤਰ ਦੇ ਵਿੱਚ ਕੀਤੇ ਨੇ, ਬਿਜਲੀ ਦੇ ਖੇਤਰ ਦੇ ਵਿੱਚ ਕੀਤੇ ਨੇ, ਨਹਿਰੀ ਪਾਣੀ ਅ, ਜਿਹੜਾ ਆ ਪੈਲੀਆਂ ਤੱਕ ਪਹੁੰਚਾਉਣ ਦਾ ਕਾਰਜ ਹੋਵੇ, ਚਾਹੇ ਸੜਕ ਸੁਰੱਖਿਆ ਫੋਰਸ ਹੋਵੇ, ਚਾਹੇ ਮੁਹੱਲਾ ਕਲੀਨਿਕ ਹੋਣ, ਅਸੀਂ ਹਰ ਖੇਤਰ ਦੇ ਵਿੱਚ ਬਿਹਤਰੀਨ ਕੰਮ ਕੀਤੇ ਨੇ ਔਰ ਪੰਜਾਬ ਸਿੱਖਿਆ ਕ੍ਰਾਂਤੀ ਵੱਲ ਜਿਹੜਾ ਆ ਇਹ ਵੱਧ ਰਿਹਾ। ਇਸੇ ਲੜੀ ਦੇ ਤਹਿਤ ਅੱਜ ਪੰਜਾਬ ਦੇ ਵਿੱਚ ਜੰਡਿਆਲਾ ਗੁਰੂ ਹਲਕਾ ਜਿਹੜਾ ਹੈ, ਇਹਦੇ ਵਿੱਚ ਅਸੀਂ ਸੱਤ ਸਕੂਲ ਜਿਹੜੇ ਨੇ ਉਹਨਾਂ ਦਾ ਅੱਜ ਉਦਘਾਟਨ ਕਰ ਰਹੇ ਹਾਂ। Government elementary school Dhirekot, government middle school Dhirekot, government elementary school Gehri Mandi, government elementary school Bhangwan, Government middle school Bhangwan, government high school Tangra ਅਤੇ ਗੌਰਮੈਂਟ ਐਲੀਮੈਂਟਰੀ ਸਕੂਲ ਟਾਂਗਰਾ। ਜੇ ਇਹਨਾਂ ਸਕੂਲਾਂ ਦੀ ਮੈਂ ਗੱਲ ਕਰਾਂ ਤੇ ਇਹਨਾਂ ਸਕੂਲਾਂ ਦੇ ਵਿੱਚ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਇੱਕ ਕਰੋੜ ਚੁਰੰਜਾ ਲੱਖ ਰੁਪਇਆ ਜਿਹੜਾ ਆ ਉਹ ਬਤੌਰ ਗ੍ਰਾਂਟ ਵੱਖ-ਵੱਖ ਤਰ੍ਹਾਂ ਦੀਆਂ ਗ੍ਰਾਂਟਾਂ ਦੇ ਤਹਿਤ ਦਿੱਤਾ ਜਾ ਚੁੱਕਾ। ਅੱਜ ਪੰਜਾਬ ਦੇ ਵਿੱਚ ਹਰ ਸਕੂਲ ਦੇ ਵਿੱਚ ਵਾਸ਼ਰੂਮ, ਕਮਰੇ, ਚਾਰ ਦੀਵਾਰੀ, ਸਿਹਤ ਗਰਾਊਂਡਸ, ਇਹ ਸਾਰੀਆਂ ਅਸੀਂ ਜਿਹੜੀਆਂ ਉਹ ਕੰਪਲੀਟ ਕੀਤੀਆਂ ਨੇ ਔਰ ਇੱਕ ਸੌ ਉਣਾਨਵੇਂ ਬੱਚੇ ਸਾਡੇ ਜਿਹੜੇ ਨੇ ਜੇ ਈ ਈ ਮੇਨਸ ਦੀ ਪ੍ਰੀਖਿਆ ਜਿਹੜੀ ਆ ਉਹਨਾਂ ਨੇ ਪਾਸ ਕੀਤੀ ਆ। ਸੋ ਮੈਂ ਸਮੂਹ ਪੰਜਾਬ ਦੇ ਲੋਕਾਂ ਨੂੰ, ਜੰਡਿਆਲਾ ਹਲਕੇ ਦੇ ਲੋਕਾਂ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਇਹ ਪੰਜਾਬ ਦੀ ਸਿੱਖਿਆ ਕ੍ਰਾਂਤੀ ਦਾ ਹਿੱਸਾ ਬਣੇ ਨੇ ਔਰ ਬੱਚਿਆਂ ਦੀ ਜਿਹੜੀ ਆਮਦ ਆ ਸਰਕਾਰੀ ਸਕੂਲਾਂ ਦੇ ਵਿੱਚ, ਬੱਚਿਆਂ ਦੀ ਐਡਮਿਸ਼ਨ ਜਿਹੜੀ ਆ ਉਹ ਵੱਧ ਰਹੀ ਆ। ਸੋ ਮੈਂ ਲੋਕਾਂ ਨੂੰ ਅਪੀਲ ਵੀ ਕਰੂੰਗਾ ਕਿ ਉਹ ਵੱਧ ਤੋਂ ਵੱਧ ਆਪਦੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਵਾਉਣ ਅਤੇ ਇੱਥੇ ਦਿੱਤੀਆਂ ਜਾ ਰਹੀਆਂ ਸਹੂਲਤਾਂ ਦਾ ਆਨੰਦ ਮਾਣਨ।
ਸਰ, ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਸਟਰੈਂਥ ਕਿੰਨੀ ਵਧੀ ਸਰਕਾਰੀ ਸਕੂਲਾਂ ਵਿੱਚ?
ਦੇਖੋ, ਹਰ ਸਾਲ ਸਾਡਾ ਕੁਝ ਇੱਕ ਟੀਚਾ ਹੁੰਦਾ ਹੈ। ਸੋ ਅਸੀਂ ਹਰ ਸਾਲ ਜਿਹੜੀ ਆ ਸਾਡੀ ਸਟਰੈਂਥ ਸਰਕਾਰੀ ਸਕੂਲਾਂ ਦੀ ਪਹਿਲਾਂ ਨਾਲੋਂ ਇੰਪਰੂਵ ਹੋ ਰਹੀ ਆ। ਲਗਾਤਾਰ ਬੱਚੇ ਜਿਹੜੇ ਨੇ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਸ਼ਿਫਟ ਹੋ ਕੇ ਜਿਹੜੇ ਨੇ ਉਹ ਸਰਕਾਰੀ ਸਕੂਲਾਂ ਦੇ ਵਿੱਚ ਆ ਰਹੇ ਨੇ। ਇੱਥੋਂ ਤੱਕ ਕਿ ਸਾਡੇ ਸਕੂਲ ਆਫ ਐਮੀਨੈਂਸ ਜਿਹੜੇ ਨੇ ਉਹਨਾਂ ਦੇ ਵਿੱਚ ਤਾਂ ਬਹੁਤ ਜਨਤਾ ਦੇ ਵਿੱਚ ਉਤਸ਼ਾਹ ਆ ਕਿ ਸਾਡਾ ਬੱਚਾ ਵੀ ਸਰ ਸਕੂਲ ਆਫ ਐਮੀਨੈਂਸ ਦੇ ਵਿੱਚ ਪੜ੍ਹੇ। ਸਾਡੇ ਵੀ ਇੱਕ ਸਕੂਲ ਆਫ ਐਮੀਨੈਂਸ ਜੰਡਿਆਲਾ ਗੁਰੂ ਦੇ ਵਿੱਚ ਹੈਗਾ ਬਹੁਤ, ਕਿਉਂਕਿ ਉੱਥੇ ਐਡਮਿਸ਼ਨ ਜਿਹੜੀ ਆ ਉਹ ਮੈਰਿਟ ਦੇ ਪਲੱਸ ਟੈਸਟ ਦੇ ਆਧਾਰ 'ਤੇ ਹੁੰਦੀ ਆ। ਸੋ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਜਿਹੜਾ ਪਿਛਲੇ ਸਾਲਾਂ ਦੇ ਵਿੱਚ ਸਰਕਾਰੀ ਸਕੂਲਾਂ ਵੱਲ ਜਿਹੜਾ ਆ ਉਹ ਵੱਧ ਰਿਹਾ। ਬਾਰਾਂ ਹਜ਼ਾਰ ਸੱਤ ਸੌ ਮੈਂ ਅਜੇ ਦੱਸਿਆ ਹੋਣਾ ਕਿ ਅਸੀਂ ਪੱਕੇ ਵੀ ਕੀਤੇ ਨੇ, ਨਵੇਂ ਭਰਤੀ ਵੀ ਕੀਤੇ ਨੇ। ਜਿਸ ਸਕੂਲ ਦੇ ਵਿੱਚ ਆਪਾਂ ਖੜ੍ਹੇ ਹਾਂ, ਇੱਥੇ ਹੀ ਪਿਛਲੇ ਦਿਨੀ ਦੋ ਹੋਰ ਨਵੇਂ ਅਧਿਆਪਕ ਵੀ ਆਏ ਨੇ। ਸੋ ਕੋਈ ਵੀ ਸਕੂਲ ਜਿਹੜਾ ਆ ਪੰਜਾਬ ਦਾ, ਅਸੀਂ ਅਧਿਆਪਕਾਂ ਤੋਂ ਸੱਖਣਾ ਨਹੀਂ ਰਹਿਣ ਦੇਵਾਂਗੇ। ਹਰ ਤਰ੍ਹਾਂ ਦੀਆਂ ਜਿਹੜੀਆਂ ਪੋਸਟਾਂ ਨੇ, ਅਸਾਮੀਆਂ ਨੇ ਸਕੂਲਾਂ ਦੇ ਵਿੱਚ, ਉਹਨਾਂ ਨੂੰ ਪੁਰ ਕਰਾਂਗੇ।
ਸਰ, ਪੰਜਾਬ 'ਚ ਧਮਾਕਾ ਜਿਸ ਤਰ੍ਹਾਂ ਹੋਇਆ ਪਿਛਲੇ ਜਲੰਧਰ ਵਿੱਚ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਬੜੀ ਮੰਦਭਾਗੀ ਘਟਨਾ ਹੈ। ਪੰਜਾਬ ਬਾਰਡਰ ਸਟੇਟ ਆ, ਬਾਹਰੀ ਗੁਆਂਢੀ ਦੇਸ਼ ਜਿਹੜਾ ਆ ਪੰਜਾਬ ਦੀ ਜਿਹੜੀ ਏਕਤਾ ਆ ਜਾਂ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਆ ਉਹਨੂੰ ਖਤਮ ਕਰਨ 'ਤੇ ਲੱਗਿਆ ਹੋਇਆ। ਸੋ ਸਾਡੀ ਪੰਜਾਬ ਪੁਲਿਸ ਦੀ ਮੁਸਤੈਦੀ ਦੇ ਨਾਲ ਅਸੀਂ ਬੜਾ ਵਿਦਇਨ ਬਾਰਾਂ ਘੰਟਿਆਂ ਦੇ ਵਿੱਚ ਵਿੱਚ ਅਸੀਂ ਦੋਸ਼ੀ ਜਿਹੜੇ ਨੇ ਉਹ ਫੜ ਲਏ ਨੇ, ਸਲਾਖਾਂ ਦੇ ਪਿੱਛੇ ਕੀਤੇ ਨੇ ਔਰ ਬਾਕੀ ਇਨਵੈਸਟੀਗੇਸ਼ਨ ਜਿਹੜੀ ਆ ਉਹ ਚੱਲ ਰਹੀ ਆ। ਪੰਜਾਬ ਦੇ ਵਿੱਚ ਕਿਸੇ ਨੂੰ ਵੀ ਇਜਾਜ਼ਤ ਨਹੀਂ ਦਿੱਤੀ ਜਾਊਗੀ ਕਿ ਕਾਨੂੰਨ ਵਿਵਸਥਾ ਜਿਹੜੀ ਆ ਉਹਦੇ ਨਾਲ ਕਿਸੇ ਤਰ੍ਹਾਂ ਦਾ ਖਿਲਵਾੜ ਕੀਤਾ ਜਾਵੇ।
ਸਰ, ਨਸ਼ਾ ਵਿਰੋਧੀ ਮੁਹਿੰਮ ਜਿਹੜੀ ਚੱਲ ਰਹੀ ਹੈ?
ਜੇ ਦੇਖੋ, ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ। ਅਸੀਂ ਹਰ ਜਿਹੜੇ ਰੋਜ਼ ਕਿਤੇ ਨਾ ਕਿਤੇ ਕਾਰਵਾਈਆਂ ਹੋ ਰਹੀਆਂ ਨੇ, ਨਸ਼ਾ ਤਸਕਰ ਦੇ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਚੱਲ ਰਹੇ ਨੇ। ਅਸੀਂ ਕਿਸੇ ਤਰ੍ਹਾਂ ਦਾ ਵੀ ਨਸ਼ਾ ਤਸਕਰਾਂ ਨੂੰ ਪੰਜਾਬ ਦੇ ਵਿੱਚ ਸਹਿਣ ਨਹੀਂ ਕਰਾਂਗੇ। ਦੋ ਹੀ ਆਪਸ਼ਨ ਨੇ, ਚਾਹੇ ਉਹ ਨਸ਼ੇ ਦਾ ਧੰਦਾ ਛੱਡ ਦੇਣ, ਚਾਹੇ ਪੰਜਾਬ ਛੱਡ ਕੇ ਚਲੇ ਜਾਣ। ਅਸੀਂ ਪੰਜਾਬ ਦੇ ਸਾਰੇ ਪਿੰਡਾਂ ਨੂੰ ਜਿਹੜਾ ਆ ਉਹ ਨਸ਼ਾ ਮੁਕਤ ਕਰਾਂਗੇ।